ਉੱਠੋ ਓਏ। ਓ, ਟਾਈਮ ਬੜਾ ਹੋ ਗਿਆ ਜੀ, ਜਲਦੀ ਕਰੋ ਮਾੜਾ ਜਿਹਾ। ਉੱਠੋ, ਉੱਠੋ, ਉੱਠੋ। ਗੋਰੀ, ਗੋਰੀ, 8 ਵੱਜ ਗਏ। 8 ਵੱਜ ਗਏ। ਉੱਠੋ, ਉੱਠ, ਛੇਤੀ ਕਰੋ। ਸਤਿ ਸ਼੍ਰੀ ਅਕਾਲ, ਮੇਰੇ ਵੱਲੋਂ ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਨਵੇਂ ਵਲੌਗ 'ਚ ਜੀ। ਤੇ ਆਪਣਾ ਜੀ ਅੱਜ ਦਾ, ਕੱਲ੍ਹ ਕੰਬਾਈਨਾਂ ਚਲਾਈਆਂ ਆਪਾਂ ਉਸ ਸਾਈਡ, ਅੱਜ ਕੰਬਾਈਨਾਂ ਆਪਾਂ ਜੀ ਨਖੇੜ ਕੇ ਚਲਾਵਾਂਗੇ। ਜਿਹੜੀ ਤਾਂ ਮਥਾੜੂ ਆ ਜੀ, ਇਹ ਚੱਲੂਗੀ ਜੀ ਇੱਥੇ ਲੋਕਲ ਹੀ ਕੱਲ੍ਹ ਕਿੱਥੇ ਜਿੱਥੇ ਚਲਾਈ ਆ, ਤੇ ਜਿਹੜੀ ਦਸ਼ਮੇਸ਼ ਆ, ਉਹ ਜਾਊਗੀ 2 ਕਿਲੋਮੀਟਰ ਸਾਈਡ ਨੂੰ, ਉੱਥੇ ਹੈਗਾ 35-40 ਵਿੱਘੇ, ਪੂਰਾ ਦਿਨ ਦਾ ਹੀ ਕੰਮ ਆ। ਡਰਾਈਵਰ ਬੇਫਿਕਰਾ ਹੋ ਕੇ ਪਏ ਆਪਣੇ, ਰਾਤ ਮੋਬਾਈਲ ਦੇਖਦੇ ਆ, ਫਿਰ ਸੁੱਤੇ ਰਹਿੰਦੇ ਆ। ਉੱਠੋ ਓਏ, ਦੋਵੇਂ ਤੁਸੀਂ ਪਏ, ਬਾਕੀ ਸਾਰੇ ਉੱਠ ਪਏ ਨੇ। ਗੋਰੀ, ਓਏ, ਸਤਿ ਸ੍ਰੀ ਅਕਾਲ ਤਾਂ ਬੁਲਾ ਲੈ। ਉੱਠੋ। ਤੇ ਮੈਂ ਚਾਹ ਆਈ ਨਹੀਂ ਕਿਤੋਂ, ਚਾਹ? ਚਾਹ ਆਈ ਨਹੀਂ ਕਿਤੋਂ? ਹੈਂ? ਕੋਈ ਨਹੀਂ ਆਈ? ਨੁੱਕ ਨੁੱਕ ਵਹਿੰਦਾ ਜਵਾਨ। ਉੱਠ, ਉੱਠ, ਜਲਦੀ ਕਰ, ਗੁੱਕੜੀਆਂ ਹੀ ਨਾ ਮਾਰੇ ਤੁਸੀਂ। ਥੋੜ੍ਹੀ ਸ਼ੋਅ ਇਦਾਂ ਹੀ ਹੋਊਗਾ, ਉਹ ਤਾਂ ਉੱਠਦਿਆਂ ਦਾ ਹੀ ਬਣੂਗਾ। ਯਾਨੀ ਕਿ ਆਪਾਂ HD ਬਣਾਉਣੀ ਪੂਰੀ, ਇਹ ਨਹੀਂ ਗਾ ਵੀ ਮਾੜੀ ਮੋਟੀ ਬਣਾਉਣੀ। ਉੱਠੋਗੇ ਤੁਸੀਂ, ਮੂੰਹ ਧੋਵੋਗੇ ਵੀ ਟਾਈਮ ਕਿੰਨਾ, ਟਾਈਮ ਹੀ ਤੁਹਾਨੂੰ ਦੱਸਦੇ ਆ ਵੀ ਕਿੰਨਾ ਟਾਈਮ ਹੋ ਗਿਆ, ਤਕਰੀਬਨ ਜੀ 7:30 ਦਾ। ਤੇ ਸੋ ਕਿੱਥੇ ਆ ਚੜ੍ਹਿਆ। ਤੇ ਆਪਣਾ ਆਹ ਮੋਬਾਈਲ ਹਿੱਲੀ ਜਾਂਦੀਆਂ ਨੇ ਉੱਪਰ, ਟੂੰ ਟੂੰ ਕੀਤੀ ਜਾਂਦੀਆਂ ਨੇ। ਉਹ ਚਾਰਜ ਥੋੜ੍ਹਾ ਹੁੰਦੀ ਵੀ, ਦੋ ਕੁ ਠੋਕ ਆਏ ਹੋਣੇ ਫਿਰ ਟਾਈਮ ਨਾਲ। ਗੋਰੀ, ਉੱਠੋ।
ਬੰਦ ਕਰ ਭਲਾ।
ਬੰਦ ਨੂੰ ਹੁਣ ਪਤਾ ਤਾਂ ਲੱਗੀ ਜਾਂਦਾ ਵੀ ਗੋਰੀ ਸੁੱਤਾ ਹੋਣੀ, ਮੈਂ ਤੁਹਾਨੂੰ ਬੰਦ ਕਰਨਾ ਵੀ। ਸਤਿ ਸ੍ਰੀ ਅਕਾਲ ਤਾਂ ਬੁਲਾ ਲਾ ਮੂੰਹ ਦੇ ਵਿੱਚੋਂ ਦੀ। ਓ ਜੈ ਸੂਰੀ ਗਿਆ ਜੀ ਦੁੱਧ ਵਗੈਰਾ ਲੈਣ, ਚਾਹ ਬਣੂਗੀ ਆਪਣੀ। ਆਹ ਸਾਹਮਣੇ ਸਮਾਨ ਪਿਆ ਜੀ ਆਪਣਾ ਇੱਧਰ ਨੂੰ। ਚਾਹ ਆਈ ਵੀ, ਚਾਹ ਪੀ ਲਓ। ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ।
ਇਹਦੀ ਅੱਖਾਂ ਮਲਦੀ ਸਤਿ ਸ੍ਰੀ ਅਕਾਲ। ਤੁਸੀਂ ਬੁਲਾਓ ਜੀ। ਤੇ ਉਹ ਵੇਲੇ ਬੰਦੇ ਨੇ ਕਿੰਨਾ ਕੰਮ ਕਰਤਾ ਉਹਨੇ, ਮੇਰੇ ਹੱਥ 'ਚ ਗਰੀਸ ਵੀ ਮਸ਼ੀਨ ਕਰਤੀ ਹੈ ਤੇ ਉਹ ਗੰਦ ਹੁਣ ਪੱਟਣ ਲੱਗਿਆ ਉੱਤੋਂ ਸਾਈਡਾਂ ਤੋਂ, ਫਿਲਟਰ ਫੁਲਟਰ ਵਗੈਰਾ ਸਾਫ਼ ਕਰਤੇ। ਤੇ ਤੁਸੀਂ, ਤੁਹਾਡੀ ਸਤਿ ਸ੍ਰੀ ਅਕਾਲ ਹੀ ਬੁਲਾਉਂਦੀ ਫਿਰਦੀ ਹੈ।
ਥੋੜ੍ਹੀ ਪਾੜੀ ਨੇ।
ਨਹੀਂ, ਸੁੱਤੇ ਤਾਂ ਨਾਲ ਹੀ ਸਾਡੇ, ਅਸੀਂ ਵੀ ਨਾਲ ਹੀ ਸੁੱਤੇ ਤੁਹਾਡੇ। ਕਿ ਬੈਠੇ ਕਿੱਥੇ ਰਹੇ? ਬੈਠਣਾ ਬੰਦੇ ਨੂੰ ਜ਼ਿਆਦਾ ਨੀਂਦਰ, ਜਿਹੜਾ ਕੰਮ ਕਰਦਾ ਉਹਨੂੰ ਨੀਂਦ ਨਹੀਂ ਆਉਂਦੀ ਹੁੰਦੀ।
ਦਵਾਈ ਦਵਾ ਲੈਣੀ ਨਹੀਂ।
ਕਿ?
ਦਵਾਈ ਦਵਾ ਲੈਣੀ।
ਦਵਾਈ ਲਿਆਣੇ ਦਵਾ ਕੇ, ਦਵਾਈ ਤੇ ਕਿਹੜਾ।
ਆ ਬੁੱਢਾ ਜਿੱਦਾਂ ਉਹਨਾਂ ਰੱਖੇ ਤੀ ਯਾਰ ਮੰਜੇ ਦੀਆਂ।
ਕਿਹੜੇ ਦੀਆਂ?
ਇਹਦੀਆਂ ਝੋਲੀ ਬਣ ਜਾਂਦੀ ਫਿਰ ਰਾਤ।
ਵਜ਼ਨ ਬਹੁਤ ਹੈ ਤੁਹਾਡਾ ਨਾ। ਆਇਆ, ਚਾय ਆ ਗਈ, ਬੰਦੇ ਬਹੁਤ ਵਧੀਆ ਨੇ ਇੱਧਰ, ਚਾय ਲੈ ਕੇ ਆਏ ਆ।
वो अपना चला देना फर्स्ट बारी में, ठीक है?
जहाँ फंसी ਗੱਡੀ रात?
हाँ?
जहाँ फंसी रात?
हाँ, रात में फंसी।
उधर तो फंस ही सकती है अभी भी।
हाँ, उसके पास ही है।
तो फंस गई तो फिर उधर तो गिल्ला खेत है।
अरे यार, वो गिल्ला नहीं है।
और?
मैंने तो
आप जाके देख लेना पहले, कोई दिक्कत नहीं, अपना को फंसाने वाला काम तो है नहीं है भैया, आपकी गड्डी को फंसाने में मन को कोई मजा है।
हाँ यार, फंस गए फिर एक तो तुम्हारे पास टोचन भी नहीं होता।
टोचन है यार, है।
कहाँ रात पूछा है, बोले टोचन टोचन तो है नहीं हमारे पास।
नहीं, टोचन की बात नहीं है।
और?
अपने निकलेगी उधर।
किधर?
अपने तरफ नहीं है।
हाँ, किधर निकल गई तुम्हारे?
इधर निकलेगी, हमारे तरफ नहीं है करने का सिस्टम।
अच्छा।
बस बढ़िया है ये। और? यूट्यूब में कितना कमा रहा है, पहले तो ये बता।
कैसे, यूट्यूब में बहुत कमाई होती है।
हाँ।
इसको पता चल ही जाएगा जब इसकी फोटो लगेगी ना ऊपर।
हाँ।
इसको पता चल जाएगा चैनल का नाम क्या है। फिर पियो चाय।
वही ट्रॉली को वहाँ छोड़ी आपने?
यहाँ जा सकते हैं तुम्हारे इधर है? ਬਾਈ ਜੀ, ਆਪਾਂ ਜੀ ਅੱਜ ਕੰਬਾਈਨਾਂ ਦਿੱਤੀਆਂ ਨਿਖੇੜ, ਯਾਨੀ ਕਿ ਥੋੜ੍ਹੀ ਜਿਹੀ ਅਲੱਗ ਅਲੱਗ ਕਰ ਲਈਆਂ। ਜਿੱਦਾਂ ਹੁਣ ਦਸ਼ਮੇਸ਼ ਚੱਲ ਰਹੀ ਹੈ ਜੀ ਇੱਥੇ, ਉਹ ਸਾਹਮਣੇ ਹੈ, ਇੱਥੇ ਤਕਰੀਬਨ ਹੈਗੇ ਆ 40 ਕੁ ਵਿੱਘਿਆਂ ਦਾ ਪਲਾਟ ਹੈਗਾ ਜੀ ਇੱਥੇ। ਆਹ ਸਾਹਮਣੇ ਇੱਕ ਲਾਈਨ ਆ, ਇਹ ਕੱਟਣੀ ਆ, ਇੱਕ ਆਹ ਹੈ ਜੀ ਤੇ ਦੋ ਉੱਧਰ ਗਈਆਂ ਉਹ ਸਾਹਮਣੇ ਉੱਪਰ। ਆਹ ਦੇਖੋ, ਇੱਥੋਂ ਲੈ ਕੇ ਉਹ ਸਿਰੇ ਥਾਈਂ 40 ਵਿੱਘਿਆਂ ਲਗਭਗ ਪਲਾਟ ਹੈਗਾ। ਤੇ ਦਸ਼ਮੇਸ਼ ਇੱਥੇ ਕੀਤੀ ਆ, ਤੇ ਬਾਕੀ ਜਿਹੜੀ ਆਪਣੀ ਮਥਾੜੂ ਆ, ਉਹ ਆਪਾਂ ਜੀ ਉੱਥੇ ਚਲਾਈ ਆ ਲੋਕਲ, ਤਕਰੀਬਨ ਖੱਤੀਆਂ ਜਿਹੀਆਂ ਹੈਗੀਆਂ, ਕੋਈ ਇੰਨਾ ਜ਼ਿਆਦਾ ਲੰਬਾ ਨਹੀਂ। ਉੱਥੇ ਖੱਤੀਆਂ 'ਚ ਤੁਹਾਨੂੰ ਪਤਾ ਹੀ ਆ ਕਿ ਪੈਸੇ ਥੋੜ੍ਹੇ ਜ਼ਿਆਦਾ ਬਣਦੇ ਆ ਤੇ ਵੱਡੇ ਪਲਾਟਾਂ 'ਚ ਥੋੜ੍ਹਾ ਜਿਹਾ ਫਰਕ ਪੈਂਦਾ। ਉਸ ਤਰ੍ਹਾਂ ਵੀ ਆਪਾਂ ਦਸ਼ਮੇਸ਼ ਨੂੰ ਇੱਧਰ ਕਰਤਾ ਤੇ ਮਥਾੜੂ ਨੂੰ ਕਰਤਾ ਜੀ ਉੱਧਰ। ਤੇ ਇਹ ਲੰਬੇ ਘੇਰਿਆਂ 'ਚ ਚੱਲੂਗੀ ਦਸ਼ਮੇਸ਼ ਤੇ ਮਥਾੜੂ ਚੱਲੂਗੀ ਜੀ ਉੱਥੇ। ਤੇ ਕਿਰਪਾ ਜੀ ਆਪਣੀ, ਵਾਹਿਗੁਰੂ ਦੇ ਆਪਣੇ ਤੇ ਕਿਰਪਾ ਜੀ ਪੂਰੀ, ਤੇ ਆਪਣਾ ਕੰਮ ਚੱਲ ਰਿਹਾ। ਮਸ਼ੀਨ ਦੇਖੋ ਜੀ, ਤੁਹਾਨੂੰ ਦਿਖਾਉਂਦਾ ਕਿਹੜੇ ਤਰੀਕੇ ਨਾਲ ਚੱਲ ਰਹੀ ਆ। ਜਿਵੇਂ ਕਿ ਆਹ ਦੇਖੋ ਇੱਥੋਂ, ਇੱਥੇ ਏਰੀਆ ਇੱਦਾਂ ਦਾ ਜੀ, ਜਿਹੜੇ ਤਾਂ ਵੀਰ ਮੇਰੇ ਆਉਂਦੇ ਰਹਿੰਦੇ ਆ ਰਾਜਸਥਾਨ 'ਚ, ਉਹਨਾਂ ਨੂੰ ਤਾਂ ਪਤਾ ਇਹਦੇ ਬਾਰੇ। ਜਿਹੜੇ ਨਹੀਂ ਆਉਂਦੇ, ਕਦੇ ਕਦਾਂ ਆਉਂਦੇ ਆ, ਜਿਹੜੇ ਵੀਰ ਨਹੀਂ ਆਏ, ਉਹਨਾਂ ਬਾਰੇ ਦੱਸਦੇ ਆ ਵੀ ਰਾਜਸਥਾਨ ਦਾ ਏਰੀਆ ਕਿੱਦਾਂ ਦਾ। ਆਹ ਦੇਖੋ, ਇੱਥੇ ਹੁਣ ਜਿੱਦਾਂ ਕੰਬਾਈਨ ਆਈ ਆ, ਜੇ ਇੱਥੇ ਲਾਉਂਦੇ ਇਹਨੂੰ, ਆਹ ਦੇਖੋ ਥੱਲੇ ਦਲਦਲ ਬਣੀ ਪਈ ਆ।
ਆਹ ਦੇਖੋ, ਜੇਕਰ ਇਹ ਇੱਥੋਂ ਲਾਉਂਦੇ ਜ਼ਿਆਦਾ ਤੇ ਮਸ਼ੀਨ ਇੱਥੇ ਫਸ ਜਾਣੀ ਸੀ। ਇੱਥੋਂ ਅਗਾਂਹ ਸਿੱਧੀ ਲੰਘ ਗਈ ਆ। ਜੇ ਤਾਂ ਤੁਰੀ ਜਾਵੇ ਫਿਰ ਤਾਂ ਕੋਈ ਚੱਕਰ ਨਹੀਂ, ਬੈਠ ਗਈ ਤੇ ਫਿਰ ਇਹਨੇ ਸਲਿੱਪ ਤਾਂ ਮਾਰਨਾ, ਇਦਾਂ ਹੀ ਬੈਠ ਜਾਣਾ, ਦਬ ਜਾਣਾ ਥੱਲੇ। ਤੇ ਜਿਵੇਂ ਜਿਵੇਂ ਇੱਧਰ ਥੱਲੇ ਨੂੰ ਜਾਊਗੀ ਤਕਰੀਬਨ ਸਹੀ ਆ। ਇੱਧਰ ਉੱਪਰ ਆ ਪੱਥਰ ਵਾਲਾ ਏਰੀਆ, ਥੋੜ੍ਹਾ ਜਿਹਾ ਗਿੱਲਾ ਹੀ ਆ। ਦੇਖੋ ਪਾਣੀ ਚੱਲ ਰਿਹਾ ਤੇ ਕਰਨਗੇ ਜੀ ਵਾਹਿਗੁਰੂ ਕਿਰਪਾ ਆਪਣੇ ਤੇ। ਮਸ਼ੀਨ ਅੱਜ ਸਹੀ ਚੱਲ ਰਹੀ ਆ ਕਰਮਾਂ ਵਾਲੀ। ਤੇ ਕੱਲ੍ਹ ਪਹਿਲਾ ਦਿਨ ਸੀ, ਕੱਲ੍ਹ ਫਿਰ ਚੱਲੀ ਤਾਂ ਬਹੁਤ ਵਧੀਆ। ਕੱਲ੍ਹ ਵੱਢਿਆ 10 ਕੁ ਵਿੱਘੇ, ਲੇਟ ਬਹੁਤ ਚਲਾਈ ਆ ਕੱਲ੍ਹ। ਫਿਰ ਇਹਦਾ ਇੱਕ ਤਾਂ ਕਲੱਚ ਦਾ ਥੋੜ੍ਹਾ ਜਿਹਾ ਸੀ ਫਾਲਟ ਜੀ, ਉਹ ਰਾਤ ਕੀਤਾ ਤੇ ਇੱਕ ਇਹਦਾ ਫਲੈਟ ਦਾ ਸੀ। ਦੋ ਇਹਦੇ ਫਾਲਟ ਹੈਗੇ ਸੀ ਇਹਦੇ ਵੀ, ਉਹਨਾਂ ਨੇ ਮਾੜਾ ਕੀਤਾ। ਤੇ ਹੁਣ ਤੱਕ ਤੁਹਾਡੇ ਸਾਹਮਣੇ ਆ, ਦੇਖੋ ਜੀ। ਤੇ ਗੋਰਾ ਭਾਈ ਬੈਠਾ, ਅੱਜ ਗੋਰੇ ਦੀ ਬਦਲੀ ਕਰਤੀ, ਗੋਰੇ ਨੂੰ ਕਰਤਾ ਜੀ ਆਪਾਂ ਦਸ਼ਮੇਸ਼ ਤੇ, ਦੂਸਰੇ ਮਥਾੜੂ ਤੇ ਹੋ ਗਿਆ ਜੀ ਦੋ। ਤੇ ਆਹ ਦੇਖ ਲਓ ਜੀ, ਆਪਾਂ ਵੀਰ ਜੀ ਪੰਪ ਕਰਵਾਇਆ ਆਪਣੇ ਕਿਸੇ ਚੰਗੇ ਬੰਦੇ ਤੋਂ, ਤੇ ਮਸ਼ੀਨ ਦਾ ਪੂਰਾ ਇੰਜਨ ਪੂਰਾ ਜ਼ੋਰ ਮਾਰ ਰਿਹਾ। ਤੇ ਇੱਕ ਆਪਣੇ ਹੋਰ ਹੈ ਪੰਪ, ਆਪਾਂ ਹੁਣ ਬੰਦਾ ਤੁਹਾਨੂੰ ਦੱਸਦੇ ਹਾਂ ਜੀ, ਕਿਸੇ ਵੀਰ ਨੇ ਕਰਵਾਉਣਾ ਹੋਵੇ ਤੇ ਪਿੰਡ ਹੈਗਾ ਜੀ ਲਾਧੂਕਾ ਮੰਡੀ। ਲਾਧੂਕਾ ਮੰਡੀ ਕੋਲੇ ਇੱਕ ਹੈਗਾ ਜੀ ਆਪਣਾ ਮਕੈਨੀਕਲ ਹੈਗਾ ਪੰਪਾਂ ਦਾ, ਬਹੁਤ ਵਧੀਆ ਕੰਮ ਕਰਦਾ। ਤੇ ਆਪਾਂ ਜੀ ਦਸ਼ਮੇਸ਼ ਦਾ ਉਹਦੇ ਤੇ ਕਰਵਾਇਆ ਜੀ ਪੰਪ, ਨੋਇਲਾਂ ਨਹੀਂ ਕਰਵਾਈਆਂ, ਇਕੱਲਾ ਪੰਪ ਕਰਵਾਇਆ। ਤੇ ਦੇਖ ਲਓ ਇੰਜਣ ਦੀ ਖਿਚਾਈ ਤੇ ਆਪਣੇ 4600 ਦੇ ਤੁਸੀਂ ਦੇਖਿਆ ਜੀ, ਉਹ ਇੰਜਣ ਲੰਬ ਹੀ ਨਹੀਂ ਛੱਡਦਾ ਵੀ ਇੰਨਾ ਫਰਕ ਆ ਜੀ ਉਹਨਾਂ ਤੇ ਇਹਦਾ। ਤੇ ਵੀਰ ਜੀ, ਇਹ ਨਾ ਜਿਹੜੀ ਆਪਣੀਆਂ ਕਈ ਵੀਰ ਮੇਰੇ ਕਹਿੰਦੇ ਆ ਕਿ ਸਾਡਾ ਇੰਜਣ ਖਿਚਾਈ ਨਹੀਂ ਕਰਦਾ। ਕੱਲ੍ਹ ਤੁਸੀਂ ਵੀਡੀਓ 'ਚ ਦੇਖਿਆ, ਆਪਣਾ 4600 ਦਾ ਇੰਜਣ ਸੀ ਹੈ, ਉਹ ਵੀ 402 ਹੈ, ਇਹ ਵੀ 402 ਆ। ਉਹਦਾ ਪੰਪ ਕਿਸੇ ਹੋਰ ਬੰਦੇ ਤੇ ਕਰਵਾਇਆ ਆਪਾਂ ਤੇ ਇਹਦਾ ਪੰਪ ਕਿਸੇ ਹੋਰ ਤੇ ਕਰਵਾਇਆ ਜੀ। ਤੇ ਦੇਖ ਲਓ ਜੀ ਫਰਕ ਖਿਚਾਈ ਦਾ ਤੁਸੀਂ ਦੇਖ ਹੀ ਰਹੇ ਹੋ। ਆਹ ਥੋੜ੍ਹੀ ਜਿਹੀ ਇਹਦੀ ਆਵਾਜ਼ ਜਿਹੀ ਆਉਂਦੀ ਹੈ ਚੀਂ ਚੀਂ ਦੀ, ਸ਼ਾਇਦ ਰੀਲ ਵਗੈਰਾ ਕਿਸੇ ਚੀਜ਼ ਤੇ ਹੈਗੀ ਆ ਜੀ। ਤੇ ਤਕਰੀਬਨ ਮਸ਼ੀਨ ਵਧੀਆ ਨਿਕਲੀ ਹੈ ਜੀ ਆਪਣੀ, ਬਹੁਤ ਵਧੀਆ। ਮਿਹਨਤ ਵੀ ਆਪਾਂ ਬਹੁਤ ਕੀਤੀ ਹੈ ਇਹਦੇ ਤੇ, ਚੱਲਣ ਨੂੰ ਵੀ ਵਧੀਆ ਜੀ ਤੇ ਮਸ਼ੀਨ ਹੈ ਪੂਰੀ ਸਾਇਲੈਂਟ ਵੀ ਹੈਗੀ ਹੈ ਜੀ, ਉਹ ਗੱਲ ਨਹੀਂ ਹੈ। ਤੇ ਕਿਵੇਂ, ਕਿੰਨੇ ਕੁ ਟਾਈਮ ਹੋ ਗਿਆ ਤੁਹਾਨੂੰ ਚਲਾਈ ਨੂੰ ਮਸ਼ੀਨ?
ਕਦੋਂ?
ਇੱਥੇ।
ਇੱਥੇ?
ਹਾਂ, ਇੱਧਰ ਮੂੰਹ ਕਰਕੇ ਦੱਸੋ।
ਅੱਧਾ ਘੰਟਾ ਹੋ ਗਿਆ।
ਹਾਂ?
ਅੱਧਾ ਘੰਟਾ।
ਅੱਧੇ ਘੰਟੇ 'ਚ ਇਹ ਦੋ ਗੇੜੇ ਆਏ ਨੇ।
ਤੇ ਹੋਰ।
ਕੀ ਗੱਲ ਕੀ ਹੈ?
ਕਦੇ ਆਂਹਦੇ ਨੇ ਆਹ ਵੱਢੋ ਤੇ ਕਦੇ ਆਂਹਦੇ ਨੇ ਉਹ ਵੱਢੋ।
ਅੱਛਾ, ਹੁਣ ਆਹ ਵੱਢ ਕੇ ਫਿਰ ਆਹ ਵੱਢਣਾ ਜੀ ਕਿ ਉੱਧਰ ਜਾਣਾ ਜੀ?
ਉੱਧਰ ਇੱਕ ਵੀ ਹੈਗਾ।
ਉੱਧਰ ਗੇਅਰ ਕਿਵੇਂ ਸਹੀ ਪੈਂਦੇ ਨੇ ਅੱਜ?
ਅੱਜ ਸਹੀ ਪੈਂਦੇ ਨੇ।
ਹਾਂ।
चलो ठीक है। ये भैया, तुम्हारा कितना बीघा है?
मेरा? डेढ़।
पहले सत श्री अकाल बुला।
सत श्री अकाल।
डेढ़ है? कौन सा डेढ़ है तुम्हारा?
ये रहा।
कितनी इसमें कितनी मार रहा है आप?
हाँ?
कितने मार रहा है? कितने कम बता रहा है?
हाँ?
1.5 बीघा से मैं कितने कम बता रहा है तू?
कुछ नहीं है, ये 1 बीघा ये।
एक नहीं है, डेढ़ है।
डेढ़ है।
डेढ़ है।
आधा हो रहा।
डेढ़ ये हो गया और डेढ़ ये है।
अरे ये क्या दादा, मेरा माथा।
क्यों ऐसा जुल्म करते हो आप?
क्यों जुल्म कर रहे हैं?
हाँ, क्यों करते हो? काहे के लिए करते हो जुल्म इतना?
ये जुल्म कौन कर रहा है?
और कर रहा है और क्या? देखो जी, आपां, तेरा कितना है?
हमारा तो 2 बीघा होता है।
सही से बनाना, वीडियो बननी है।
हाँ, वीडियो।
यूट्यूब पे डालूंगा तुम्हारी वीडियो।
डाल दो।
तुम्हारा क्यों ऐसे करते हो आप लोग?
नहीं, नहीं, कभी नहीं करते।
करते हो यार।
नहीं, नहीं, तुम्हारे
और जब ऊपर से मौसम खराब होता है, तुम उसको तो कुछ नहीं बोलते कि यार, क्यों भगवान क्यों ऐसे कर रहा है, ऊपर से क्यों बारिश गिरा रहा है, हमारी फसल कटने दो, नुकसान हो, वो तुम जरते हो, हमारा 100-200 नहीं जरते, कि ये क्या बात है?
नहीं, नहीं, वो बात नहीं है।
हैं?
हम झूठ थोड़ी बोलते हैं।
तुम नहीं बोलते, और बोलते हैं ना।
नहीं, नहीं।
तुम तो नहीं बोलते हो।
हाँ, हम तो है जो बता दिया तुम्हारा क्लियर।
ਦਿਖਾਉਂਦੇ ਆ ਜੀ, ਇਹਨਾਂ ਦਾ ਤਕਰੀਬਨ 40 ਔਲਾ, 20, 60, 60 ਕਰਮਾਂ ਇੱਕ ਪਾਸੇ ਮਾਰੀਆਂ, 18 ਇੱਕ ਪਾਸੇ ਮਾਰੀਆਂ। ਤੇ ਤੁਸੀਂ ਦੇਖਿਆ ਇਹ ਕਿੰਨਾ ਬਣੂਗਾ? ਇਹ ਬਣੂਗਾ ਜੀ 60 ਤੇ 18 ਦਾ ਤਕਰੀਬਨ, ਓ ਸੌਰੀ, 60 ਨਹੀਂ, 40 ਇੱਕ ਪਾਸੇ ਪਹਿਲੋਂ ਮਾਰੀਆਂ ਤੇ 18 ਇੱਕ ਪਾਸੇ, ਦੁਹਾੜਾ ਹੋ ਗਿਆ। ਫਿਰ ਉਸ ਤੋਂ ਬਾਅਦ 20 ਇੱਕ ਮਾਰੀਆਂ ਤੇ 20 ਕਿਉਂ 17, ਯਾਨੀ ਕਿ 2 ਵਿੱਘੇ ਸੀ ਥਾਂ, 2 ਵਿੱਘਿਆਂ ਦੇ ਵਿੱਚੋਂ ਇਹਨਾਂ ਨੇ ਤਕਰੀਬਨ ਕਰ ਕਰਾ ਕੇ ਡੇਢ ਤੇ ਵੀ ਨਹੀਂ ਮੰਨੇ ਇਹ, ਡੇਢ ਤੋਂ ਸਵੇ ਤੇ। ਫਿਰ ਜਦੋਂ ਕਈ ਵਾਰ ਬੰਦੇ ਨੂੰ ਇੱਧਰ ਤੋਂ ਜਾਣਾ ਪੈਂਦਾ, ਫਿਰ ਪਤਾ ਕੀ ਕਰਦੇ ਆ? ਇਹਨਾਂ ਨੇ ਇਹ ਕੰਮ ਕਰਨਾ ਕਿ ਇਹਨਾਂ ਨੇ ਬੰਦਿਆਂ ਨੇ ਪੈਸੇ ਨਹੀਂ ਦੇਣੇ ਪਹਿਲੋਂ, ਮੇਰਾ ਅੱਧਾ ਉੱਥੇ, ਅੱਧਾ ਉੱਥੇ ਆ। ਇਹਨਾਂ ਬੰਦਾ ਫਸ ਜਾਂਦਾ, ਨਾ ਤਾਂ ਉਹਦੇ ਤੋਂ ਪੈਸੇ ਮੰਗਣ ਜੋਗਾ ਤੇ ਨਾ। ਹੁਣ ਅਸੀਂ ਦੇਖੋ ਜਦੋਂ ਤੋਂ ਚਲਾਈ ਆ ਕੰਬਾਈਨ ਇੱਥੇ, ਤੇ ਇਹ ਪਹਿਲਾਂ ਡੇਢ ਦੱਸੇ ਸੀ, ਡੇਢ ਆ, ਡੇਢ ਤੋਂ ਬਾਅਦ ਮੈਂ ਤਾਂ ਤੇਲ ਲੈਣ ਚਲਾ ਗਿਆ, ਜਦੋਂ ਵੱਢਿਆ ਗਿਆ ਇੱਕ ਹੋ ਗਿਆ ਇਹ ਇੱਕ। ਹੁਣ ਇਹ ਜੀ ਸਵਾ ਸਵਾ ਵਿੱਘੇ ਤੇ ਮੰਨਿਆ ਕਿ ਸਵਾ ਵਿੱਘਾ ਹੈ। ਤੇ ਆਹ ਹੁਣ ਸਾਹਮਣੇ ਆਪਾਂ ਜਿੱਥੇ ਕੰਬਾਈਨ ਚੱਲ ਰਹੀ ਆ, ਉਹ ਸਾਹਮਣੇ ਇਹਦਾ ਦੇਖ ਲਓ, ਇਹਦਾ ਜੀ 14 ਕਰਮਾਂ ਚੌੜਾਈ ਆ ਤੇ 120 ਕਰਮਾਂ ਲੰਬਾਈ ਆ। ਇਹ ਬੰਦੇ ਨੇ 2.5 ਵਿੱਘੇ ਦੱਸਿਆ, ਵੈਸੇ ਠੀਕ ਹੀ ਦੱਸਿਆ, ਤਕਰੀਬਨ ਕੋਈ ਮਾੜਾ ਮੋਟਾ ਫਰਕ ਪਿਆ। ਤੇ ਕੁਝ ਬੰਦੇ ਵਿੱਚ ਸਹੀ ਦੱਸਦੇ ਆ, ਕੁਝ ਮਾਰਦੇ ਝੂਠ ਆ। ਤੇ ਫਿਰ ਆਪਾਂ ਵੀ ਤੁਹਾਨੂੰ ਪਤਾ ਹੀ ਉਸ ਹਿਸਾਬ ਨਾਲ ਫਿਰ ਸਪੀਡ ਖਿੱਚ ਦਈਦਾ ਵੀ ਜਿੱਦਾਂ ਇਹ ਕਰਦੇ ਉਦਾਂ ਹੀ ਕਰੀ ਜਾਓ ਤੁਸੀਂ ਵੀ।
ਮਾਰਦੇ ਬਹੁਤ ਅੱਛੇ।
ਹਾਂ, ਉਸ ਹਿਸਾਬ ਨਾਲ ਆਪਾਂ ਵੀ ਆਪਣਾ ਲਾ ਹੀ ਲਿਆ। ਫਿਰ ਤੁਹਾਨੂੰ ਪਤਾ ਹੀ ਜਿੱਦਾਂ ਦਾ ਕੋਈ ਦੱਸੂਗਾ ਉਦਾਂ ਹੀ ਹੋਊਗਾ। ਇਹ ਭਈਆਂ ਨੂੰ ਭਾਵੇਂ ਹਜ਼ਾਰ ਮਿੰਨਤ ਕਰ ਲਓ। ਧੂੰਆਂ ਵੀ ਥੋੜ੍ਹਾ ਇੰਜਣ ਮਾਰ ਰਿਹਾ ਕਿਉਂਕਿ ਗਿੱਲੇ ਖੇਤ ਕਰਕੇ।
18 ਮਿਣੀ ਇੱਧਰ ਨੂੰ।
18 ਮਿਣੀਆਂ ਸੀਗੀਆਂ?
ਹਾਂ।
ਤੇ ਇੱਧਰ ਅੱਗੇ ਕਿੰਨੀ ਮਿਣੀ ਹੈ?
ਇੱਧਰ ਨੂੰ ਇਹਨਾਂ ਦੀਆਂ 40 ਉਹ ਬੂਟੇ ਕੋਲ ਚਲੀਆਂ ਗਈਆਂ, ਉਹ ਸਾਹਮਣੇ।
ਹੁਣ ਫਿਰ 2 ਵੀਘੇ ਹੋ ਗਏ।
ਕਿੰਨਾ?
2।
40 ਬੂਟੇ ਕੋਲ ਗਈਆਂ ਚਲੀਆਂ ਤੇ 18 ਐ ਨੂੰ।
ਹਾਂ, 2 ਹੋ ਗਿਆ।
40 18 ਦਾ ਇੱਕ ਬਣਿਆ ਕਿ।
ਕਿੱਧਰ ਹੈ?
ਇਹ ਦੁਆੜੇ ਦਾ ਮੱਥਾ ਹੈ। 4 ਕਨਾਲਾਂ ਦਾ ਇੱਕ ਬਣਿਆ। ਤੇ 1.75 ਵਿੱਘੇ ਥਾਂ ਹੈ ਤੇ ਇਹਨਾਂ ਨੂੰ ਸਵਾ ਹੀ ਤਾਂ ਮੰਨਿਆ ਆ ਗਿਆ, ਅੱਧਾ ਵਿੱਘਾ ਜਾਣੀ ਕਿ ਖਾਂਦਾ ਹੈ। ਫਿਰ ਰੇਟ ਜ਼ਿਆਦਾ ਚੱਕੀ ਆਪਾਂ ਥੋੜਾ ਜਿਹਾ ਹੋਰ ਤੇ ਜਾਂ ਫਿਰ ਮਸ਼ੀਨ ਦਾ ਹੋਰ ਭਜਾ ਨਹੀਂ ਸਕਦੇ, ਗਿੱਲੇ ਖੇਤ ਨੇ, ਇੰਜਣ ਧੂੰਆਂ ਹੀ ਮਾਰੀ।
1400 ਦੱਸ ਦੀ ਫਿਰ ਰੇਟਾਂ।
ਹਾਂ।
1400 ਰੁਪਏ।
ਉਹਨੇ ਕਿਹਾ ਹੁਣ ਠੇਕਾ ਮਾਰਨਾ, ਠੀਕ ਹੈ, ਆਪਾਂ ਤਾਂ ਵਿੱਘਿਆਂ 'ਚ ਨਹੀਂ ਆਉਣਾ, ਠੇਕੇ 'ਚ ਚਲਾਉਣੀ ਹੈ। ਸਹੀ ਗੱਲ है। ओ भैया, आप पैसे लाए हो साथ?
हाँ जी।
नकदी लेके आए हो?
नकदी।
तुम तो ईमानदार लग रहे हो मेरे को।
हाँ जी।
आप ईमानदार लग रहे हो।
है ना?
हाँ, ईमानदार है ना?
ईमानदार।
नहीं, नहीं, थोड़ा सा किया घपला तुमने भी। नहीं, नहीं, नहीं। ईमानदार नहीं है तू। थोड़ा सा घपला किया आपने आधे बीघे का। क्यों किया ऐसा?
सही भैया बताना आप।
क्यों ऐसा जुल्म किया आपने? किया है।
ऐसे कोई बात नहीं तो।
सबसे ज्यादा ईमानदार ये है, सबसे ज्यादा गांव में ईमानदार है ये।
ये बंदा ईमानदार।
हाँ? हाँ? नहीं गलत है, तू गलत है।
नहीं, हम
और गलत कौन है ਤੁਹਾਡੇ ਚੋਂ? कौन है? तुम एक दूसरे की सपोर्ट करते हो ना आप लोग?
नहीं, नहीं।
और?
वो बात नहीं, सपोर्ट।
और क्या?
नहीं, नहीं।
क्या सरदार का क्या पता?
नहीं, नहीं।
हाँ?
उधर ही हमारे भाई रहते हैं यार।
किधर है?
ਸਾਨੂੰ ਤਾਂ ਕੋਈ ਦਬਾਅ ਨਹੀਂ ਸੀਗਾ। ਅਸੀਂ ਤਾਂ ਬਿੱਟੂ ਭਰਾ ਨੂੰ ਫੋਨ ਕੀਤਾ, ਮੈਂ ਕਿਹਾ ਭਰਾ ਤੂੰ ਆ ਜਾ, ਇਹ ਤਾਂ ਸਾਡੇ ਬਲੇਟੀ ਗਲੇ ਆ।
ਤੁਹਾਨੂੰ ਸਮਝ ਨਹੀਂ ਲੱਗਦੀ ਕੀ ਹੁੰਦਾ। ये बोल रहा है कि हमारे कोई पता नहीं हो रहा क्या हो रहा क्या नहीं, तुम इधर ही आ जाओ गाड़ी के पास ही।
हाँ।
अब कितना बचा और तुम्हारा? और कितना हैं?
नहीं है।
नहीं, कुछ है।
इन्हें तेल लाया।
नहीं, उधर है इसका।
हाँ? और मक्खन का कितना जो ऊपर चढ़ रहा है?
नहीं। हैं? इसका चल रहा है ना, यही, यही।
यही है।
कितने बीघे के? दो।
तेरे को कैसे पता है?
वो बोल रहा था मेरे को।
वो तो बोल रहा तेरे खेत।
उसका हाँकता हूँ मैं।
हाँ?
उसका हकाई करता हूँ।
हकाई करता है।
जो बोला 2.5 बीघा मेरा। किसने?
उसने 2.5 बोला।
मेरे को 2 बीघा के पैसे देता है वो।
और आधे बीघे का और लिया कर, आधे बीघे का और पैसा लिया कर उससे, हमारे को तो 2.5 के दे रहा है। ये क्या बात है?
मैं तो हकाई करता हूँ, 2 बीघा के देता है ये।
ਅੱਛਾ। ਬਾਕੀ ਆਪਾਂ ਤੁਹਾਨੂੰ ਪੰਮੇ ਨਾਲ ਮਿਲਾਉਂਦੇ। ਪੰਮੇ ਆਇਆ ਵੀ, ਤੈਨੂੰ ਕੋਈ ਸਮਝ ਆਉਂਦੀ ਆ ਨਹੀਂ ਵਿੱਘਿਆਂ ਦੀ?
ਮੈਨੂੰ ਨਹੀਂ ਸਮਝ ਆਉਂਦੀ।
ਹਾਂ, ਕਿਉਂ ਨਹੀਂ ਆਉਂਦੀ ਵੀ?
ਹੁੰਦੇ ਜ਼ਿਆਦੇ ਨੇ।
ਨਹੀਂ, ਸਾਨੂੰ ਤਾਂ ਆ ਚੁੱਕੀ, ਤੈਨੂੰ ਕਿਉਂ ਨਹੀਂ ਆਉਂਦੀ ਸਮਝ? ਕਿਉਂ ਨਹੀਂ ਆਉਂਦੀ ਫਿਰ? ਸਾਨੂੰ ਕਿਵੇਂ ਆਈ ਜਾਂਦੀ ਆ?
ਕੋਈ ਪਤਾ ਨਹੀਂ।
ਹਾਂ?
ਪਹਿਲੋਂ ਆਂਦਾ ਰਿਹਾ ਤੂੰ।
ਪਹਿਲਾਂ ਆਉਂਦਾ ਰਿਹਾ। ਆਹ ਦੇਖੋ ਜੀ, ਅਜੇ ਤਕਰੀਬਨ ਮਸ਼ੀਨ ਨੂੰ ਇੱਕ ਗੇੜਾ 10 ਮਿੰਟ ਹੋਏ ਆ, ਦੋ ਗੇੜੇ ਲਾ, ਤੀਜਾ ਗੇੜਾ ਲੈ ਕੇ ਜਾ ਰਹੀ ਆ ਸਾਹਮਣੇ 10 ਮਿੰਟ ਦੇ ਵਿੱਚ, ਤੇ ਯਾਨੀ ਕਿ ਡੇਢ ਰਾਊਂਡ ਹੋਰ ਲੱਗੂਗਾ। ਇਹ ਬੰਦੇ ਨੇ ਇਮਾਨਦਾਰੀ ਨਾਲ ਬਤਾਇਆ, ਯਾਨੀ ਕਿ ਆਪਣੇ ਪੰਜਾਬੀ ਦੇ ਹਿਸਾਬ 'ਚ ਇਹਨੇ ਇਮਾਨਦਾਰੀ ਨਾਲ ਦੱਸਿਆ ਜੀ ਕਿ ਮੇਰਾ ਇੰਨਾ, ਇਹ ਤਾਂ ਬਾਕੀ ਤਾਂ ਤਕਰੀਬਨ ਵਿੱਚੋਂ ਕਰੀ ਜਾਂਦੇ ਆ। ਚਲੋ ਕੋਈ ਨਹੀਂ, ਆਪਾਂ ਨੂੰ ਵੀ ਕੰਮ ਚਲਾਉਣਾ ਹੀ ਪੈਣਾ, ਜਿੱਦਾਂ ਜੀ ਹੁਣ ਦੂਜਿਆਂ ਦੇ ਨਾਲ ਹੀ ਹੈ, ਜਿਵੇਂ ਕੋਈ ਘੱਟ ਵੱਧ ਦੱਸਣਗੇ। ਬਾਕੀ ਇੱਕ ਹੋਰ ਆ ਇਹਨਾਂ ਦਾ ਹੈੱਡ ਆ, ਤੁਹਾਨੂੰ ਉਹਦੇ ਨਾਲ ਮਿਲਾਉਂਦਾ। तुम्हारा कितना बचा अभी?
मेरा 50 एकड़ है साहब।
कितना बचा अभी?
अभी मेरा 50 बीघा बच रहा है अभी, 100 एकड़ था।
कितना कट गया?
कटा है, आपको पता है, देख लो।
कितना कटा है? हैं? 20 कट के 50 बचा?
50 बचा है।
वो कब काटना?
वो आपकी मशीन ही निकलेगी दोनी।
कब काटेंगे?
अभी निकालेंगे, शाम तक निकालेंगे। अच्छा। वरना दूसरे
उसके बाद किधर जाना फिर?
उसके बाद दूसरा प्लॉट है, उधर है।
उधर नहीं, इधर काटना पहले। हाँ, फिर उसके बाद जाएंगे उधर।
हाँ, कोई दिक्कत नहीं। वो प्लाट काटना आप दूसरा।
ਕਿਹੜਾ? वो उधर भी है तुम्हारा? उधर है तुम्हारा?
हाँ, अपना ही है।
कितना है उधर तुम्हारा?
22।
तुम्हारा कितना?
20।
20 तो तुम्हारे गांव में पूरे में होगा।
नहीं, नहीं, 400-400 बीघा।
अच्छा।
पूरा 500 एकड़ है भाई, पूरे गांव का है इसमें, और दूसरा अलग उधर है।
उधर अलग है?
हैं?
उधर अलग है बाकी। हाँ। तुम्हारे गांव में इस बार कितनी मूंग है?
अब की बार है तो ही, मगर बहुत है, मान के चलो 300-400 है।
पानी के चक्कर से होगी, है ना?
पानी के चक्कर से थोड़ी खराब हो गई थी, काली पड़ गई है।
अच्छा।
हाँ, और ये मशीन भी बैठ रही है।
हाँ, अब आप क्या बता रहे हैं मौसम का कैसे अब, और बारिश आने की संभावना है या नहीं?
बारिश आने की संभावना है यार।
है?
हो रही है, तभी तो इतना कर रहे हैं सरदार जी, निकाल दो, निकाल दो, निकाल दो।
बात है।
आपकी मेहरबानी है, खराब नहीं हो।
ये कैमरे के सामने क्यों नहीं आ रहा?
कौन?
ये कम आता है।
बहुत डेंजर आदमी है।
हैं?
ये दूध वाला है।
ये बोल रहा है कि इसका 2 बीघा है, मेरे को वो 2.5 के दे रहा है ना, मेरे को 2 के देता है।
2 बीघा के देवा ना।
हाँ।
वो 2.5 के दे रहा है मेरे को।
हमारे को 2 का ही दे रहा है।
मेरे तरफ से 500 रुपये ले लेना इसका।
किससे? इससे?
हाँ।
ये बोल रहा मैं ईमानदार हाँ, ते ये आदमी कैसे बोल रहा, ये ईमानदार है, मैं भी ईमानदार, मैं सभी थोड़ा ईमानदार होते गांव में।
हाँ।
एक दो ही होते हैं। ਪਰ ਮੈਂ ਤੈਨੂੰ ਆ ਗਈ ਕੋਈ ਸਮਝ ਕਿ ਅਜੇ ਨਹੀਂ ਆਈ? ਇਹ ਆਂਹਦਾ ਸਮਝ ਆ ਗਈ ਮੈਨੂੰ। ਕੀ ਬੋਲਿਆ ਉਹਨਾਂ ਨੇ?
आपका चैनल का नाम है।